ਹੈ, ਮੁਸਲਮਾਨ ਧਰਮੀ ਹੈ। ਹਾਲਾਂਕਿ ਵਜੀਦਾ ਕੋਈ, ਉਹ ਕੋਈ ਪੰਜ ਵਕਤ ਦਾ ਨਮਾਜ਼ੀ ਨਹੀਂ ਹੈ। ਹੋਇਆ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਏ ਹਾਂ ਗੁਰਦੁਆਰਾ ਮਾਛੀਵਾੜੇ ਚਰਨ ਕਮਲ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ। ਤੇ ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੋ ਵੀ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਬੈਲ ਆਈਕਨ ਹੁੰਦੀ ਆ ਉਹ ਦੱਬ ਦਿਓ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਏਗਾ ਜੋ ਵੀ ਵੀਡੀਓ ਪਾਵਾਂਗੇ। ਤੇ ਨਾਲ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵਧੀਆ ਲੱਗੀ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਤੇ ਹੁਣ ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ। ਇੱਥੇ ਵੀਡੀਓ ਨਾਲ ਬਣੇ ਰਹੀਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਜੋ ਵੀ ਵੀਡੀਓ ਦੇਖਦੇ ਆ ਲਾਈਕ ਜ਼ਰੂਰ ਕਰੋ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਇਹ ਦੇਖੋ ਸਾਹਮਣੇ ਦਿਸਦੇ ਆ ਗੁਰਦੁਆਰਾ ਸਾਹਿਬ ਚਰਨ ਕਮਲ। ਤੇ ਪਹਿਲਾਂ ਸਰੋਵਰ ਸਾਹਿਬ ਦੇ ਦਰਸ਼ਨ ਕਰ ਲਓ, ਸਰੋਵਰ ਸਾਹਿਬ ਆਏ ਹਾਂ ਤੇ ਇੱਥੇ ਦੇ ਵੀ ਦਰਸ਼ਨ ਕਰ ਲਓ। ਇਹ ਸਰੋਵਰ ਸਾਹਿਬ ਆ। ਤੇ ਇੱਧਰ ਖੂਹ ਸਾਹਿਬ ਆ ਜਿੱਥੇ ਗੁਰੂ ਸਾਹਿਬ ਜੀ ਨੇ ਜਲ ਛਕਿਆ ਸੀ ਆ ਕੇ। ਤੇ ਹੁਣ ਚੱਲਦੇ ਹਾਂ ਅਸੀਂ ਗੁਰਦੁਆਰਾ ਸਾਹਿਬ ਅੰਦਰ ਦਰਸ਼ਨ ਕਰਨ। ਤੇ ਇੱਥੇ ਗੁਰੂ ਸਾਹਿਬ ਜੀ ਜਦੋਂ ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘਾਂ ਤੋਂ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਨਾ ਤੇ ਪਿੰਡ ਇੱਥੇ ਮਤਲਬ ਕਿ ਜੰਗਲੇ ਹੁੰਦੇ ਸੀ। ਮਾਛੀਵਾੜਾ ਗੁਰਦੁਆਰਾ ਚਰਨ ਕਮਲ ਸਾਹਿਬ ਆ ਨਾ ਇੱਥੇ, ਤੇ ਇੱਥੇ ਜੰਗਲੇ ਹੁੰਦੇ ਸੀ ਜਿਸ ਟਾਈਮ ਗੁਰੂ ਸਾਹਿਬ ਜੀ ਆਏ ਸੀ ਨਾ ਝਾੜ ਸਾਹਿਬ ਤੋਂ ਹੁੰਦੇ ਹੋਏ, ਤੇ ਇੱਥੇ ਵਿਸ਼ਰਾਮ ਕੀਤਾ ਸੀਗਾ। ਤੇ ਇੱਧਰ ਜੰਡ ਸਾਹਿਬ ਵੀ ਆ, ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਪਰੇ ਨਾਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਜੰਡ ਸਾਹਿਬ ਆ, ਜਿੱਥੇ ਗੁਰੂ ਸਾਹਿਬ ਨੇ ਪਰੇ ਖੂਹ ਸਾਹਿਬ ਉਹਦੇ ਵੀ ਦਰਸ਼ਨ ਕਰਾਵਾਂਗੇ। ਉੱਥੋਂ ਖੂਹ ਸਾਹਿਬ ਤੋਂ ਜਲ ਛਕ ਕੇ ਤੇ ਉੱਥੋਂ ਮਿੱਟੀ ਦੀ ਟਿੰਡ ਲਿਆ ਕੇ ਤੇ ਉਹਦਾ ਸਰ੍ਹਾਣਾ ਲਾ ਕੇ ਤੇ ਇੱਧਰ ਗੁਰਦੁਆਰਾ, ਇੱਧਰ ਜੰਡ ਸਾਹਿਬ ਆ ਤੇ ਉਹ ਉੱਥੇ ਆ ਕੇ ਵਿਸ਼ਰਾਮ ਕੀਤਾ ਸੀ, ਉਹ ਵੀ ਤੁਸੀਂ ਵਿੱਚ ਦਰਸ਼ਨ ਕਰਿਓ ਵੀਡੀਓ ਦੇ। ਪਹਿਲਾਂ ਇੱਧਰ ਅੰਦਰ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਇਹ ਦੇਖੋ ਇੱਦਾਂ ਮਤਲਬ ਕਿ ਇੱਥੇ ਜੰਗਲੇ ਹੁੰਦੇ ਸੀ ਪਹਿਲਾਂ।
ਪਹਿਲਾਂ ਦਰਸ਼ਨ ਕਰੋ ਅੰਦਰ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੇ।
ਆਪਾਂ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦੇਵਾਂਗੇ, ਇੱਕ ਕਾਜੀ ਕਹਿੰਦਾ ਹੈ। ਭਾਗਾਂ ਵਾਲਿਓ, ਯਾਦ ਰਹੇ ਕਿ ਹੁੰਦਾ ਹੈ, ਆਮ ਬੰਦਾ ਤੇ ਡਰਦਾ ਹੈ, ਤੇ ਜਿਹੜਾ ਕਾਜੀ ਹੈ ਇਹ ਵੀ ਦੇਖੋ ਪੂਰਾ ਧਰਮੀ ਪੁਰਖ ਹੈ, ਪੰਜ ਵੇਲੇ ਦੀ ਨਮਾਜ਼ ਅਦਾ ਕਰਦਾ ਹੈ, ਪੰਜ ਵਕਤ ਦਾ ਨਮਾਜ਼ੀ ਹੈ, ਰੋਜ਼ੇ ਵੀ ਰੱਖਦਾ ਹੈ, ਤੇ ਜਿਹੜਾ ਕਾਜੀ ਹੈ ਇਹ ਮੁਸਲਮਾਨ ਧਰਮੀ ਹੈ। ਹਾਲਾਂਕਿ ਵਜੀਦਾ ਕੋਈ, ਉਹ ਕੋਈ ਪੰਜ ਵਕਤ ਦਾ ਨਮਾਜ਼ੀ ਨਹੀਂ ਹੈ, ਹੋਇਆ ਕਦੇ ਨਮਾਜ਼ ਅਦਾ ਕਰ ਲਈ, ਕਰ ਲਈ ਤੇ ਨਹੀਂ ਤੇ ਨਾ ਵੀ ਕਰੀ, ਕੋਈ ਮੱਕੇ ਦਾ ਹੱਜ ਨਹੀਂ ਕਰਨ ਵਾਲਾ। ਪਰ ਇਹ ਜਿਹੜਾ ਕਾਜੀ ਫਤਵਾ ਲਾ ਰਿਹਾ ਨਾ ਭਾਗਾਂ ਵਾਲਿਓ, ਇਹ ਤੇ ਪੰਜ ਵਕਤ ਦਾ ਨਮਾਜ਼ੀ ਹੈ, ਪੂਰਾ ਧਰਮੀ ਹੈ। ਪੂਰਾ ਧਰਮੀ ਬੰਦਾ ਇਹ ਹੁਕਮ ਕਰ ਰਿਹਾ ਹੈ ਕਾਜੀ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿਓ, ਖੂਨ ਡੋਲ੍ਹਣ ਦੀ ਤਾਂ ਲੋੜ ਹੀ ਕੋਈ ਨਹੀਂ ਇਹਦਾ। ਚਲੋ ਮਤਾ ਪਾਸ ਹੁਣ ਹੋ ਗਿਆ ਤੇ ਕਹਿੰਦੇ ਨੇ, ਬੱਚਿਓ, ਅੱਜ ਦੀ ਰਾਤ ਤੁਹਾਡੇ ਕੋਲ ਹੋਰ ਹੈ, ਜਾ ਕੇ ਆਪਣਾ ਵੇਖ ਲੈਣਾ, ਸੋਚ ਸਮਝ ਲੈਣਾ, ਨਹੀਂ ਕੱਲ੍ਹ ਨੂੰ ਤੁਹਾਨੂੰ ਜਿਉਂਦੇ ਨਿਉਆਂ ਦੇ ਵਿੱਚ। ਇਸ ਵਜੀਦੇ ਦੇ ਦਰਬਾਰ ਦੇ ਵਿੱਚ ਫਤਿਹ ਗਜਾਈ, ਪਰ ਸਲਾਮ ਨਹੀਂ ਕੀਤਾ। ਫਿਰ ਦੂਸਰੇ ਦਿਨ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਆਉਂਦੇ ਨੇ। ਮਾਤਾ ਜੀ ਫਿਰ ਪੁੱਛਦੇ ਨੇ ਕਿ ਬੱਚਿਓ, ਅੱਜ ਕਿਤੇ ਡੋਲੇ ਤੇ ਨਹੀਂ?
ਇਹ ਆ ਉਹ ਜੰਡ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਸੀਗਾ। ਇਹ ਉਹ ਜੰਡ ਦਾ ਦਰਖਤ ਵਾ। ਤੇ ਦਰਸ਼ਨ ਕਰੋ। ਤੇ ਵੀਡੀਓ ਨਾਲ ਇੱਦਾਂ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਈਓ। ਇੱਥੇ ਗੁਰੂ ਸਾਹਿਬ ਜੀ ਹੈ ਨਾ, ਉਹ ਗੋਹ ਸਾਹਿਬ ਵੀ ਦਿਖਾਵਾਂਗੇ। ਉੱਥੋਂ ਮਿੱਟੀ ਦੀ ਟਿੰਡ ਜਿੱਦਾਂ ਸੀਗਾ, ਟਿੰਡ ਲੈ ਕੇ ਤੇ ਉਹਦਾ ਸਰ੍ਹਾਣਾ ਲਾ ਕੇ ਤੇ ਇੱਥੇ ਗੁਰੂ ਸਾਹਿਬ ਜੀ ਨੇ ਵਿਸ਼ਰਾਮ ਕੀਤਾ ਸੀ। ਇੱਥੇ ਉਹ ਮਤਲਬ ਕਿ ਸ਼ਬਦ ਦਾ ਉਚਾਰ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਨਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਦ ਕਸਾਈਆਂ ਦਾ ਸਹਿਣਾ, ਜਾੜੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਸ਼ਬਦ ਦਾ ਉਚਾਰਨ ਗੁਰੂ ਸਾਹਿਬ ਜੀ ਨੇ ਇੱਥੇ ਕੀਤਾ ਸੀ ਨਾ। ਤੇ ਇੱਥੇ ਪੰਜ ਪਿਆਰਿਆਂ ਵੱਲੋਂ ਦੋ ਪਿਆਰੇ ਜਿਹੜੇ ਸੀਗੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਇੱਕ ਸਿੰਘ ਭਾਈ ਮਾਨ ਸਿੰਘ ਜੀ ਸੀ, ਹੈ ਨਾ, ਗੁਰੂ ਜੀ ਨੂੰ ਆ ਕੇ ਮਿਲੇ ਸੀ ਇੱਥੇ, ਹੈ ਨਾ। ਬਾਕੀ ਇੱਥੇ ਹੀ ਗੁਰੂ ਭਾਈ ਗੁਲਾਬੇ ਪੰਜਾਬੇ ਨਾਲ ਮਾਛੀਵਾੜੇ ਵਿਖੇ ਉਹਨਾਂ ਦੇ ਘਰ ਗਏ ਸੀ, ਹੈਂ। ਉੱਥੇ ਹੀ ਮਾਤਾ ਹਰਦੇਈ ਜੀ ਪਾਸੋਂ ਚੋਲਾ ਪ੍ਰਵਾਨ ਕੀਤਾ, ਜਿੱਥੇ ਹੁਣ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਹੈ, ਇੱਥੇ ਹੀ ਮਤਲਬ ਕਿ ਹੈਗਾ, ਨਾਲ ਹੀ ਲਾਗੇ ਹੀ ਆ ਗੁਰਦੁਆਰਾ ਚੁਬਾਰਾ ਸਾਹਿਬ ਜੀ। ਉੱਥੋਂ ਗੁਰੂ ਸਾਹਿਬ ਜੀ ਗਨੀ ਖਾਂ ਨਬੀ ਖਾਂ ਦੇ ਘਰ ਗਏ ਸੀਗੇ, ਤੇ ਜਿੱਥੇ ਹੁਣ ਗੁਰਦੁਆਰਾ ਗਨੀ ਖਾਂ ਨਬੀ ਖਾਂ ਵੀ ਹੈਗਾ ਇੱਥੇ, ਇਹ ਮਤਲਬ ਮਾਛੀਵਾੜੇ 'ਚ ਹੀ ਆ ਇਹ।
ਤੇ ਇਹ ਇੱਧਰ ਆ ਗਏ ਅਸੀਂ, ਉਹ ਖੂਹ ਸਾਹਿਬ ਆ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਇੱਧਰ ਵੀ ਹੈਗੇ ਆ ਸੁਸ਼ੋਭਿਤ, ਤੇ ਉਹਦੇ ਵੀ ਤੁਸੀਂ ਦਰਸ਼ਨ ਕਰਿਓ। ਤੇ ਇੱਥੇ ਉਹ ਖੂਹ ਸਾਹਿਬ ਆ ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਜਲ ਛਕਿਆ ਸੀਗਾ। ਤੁਸੀਂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰੋ। ਹਾਂਜੀ ਜੀ, ਇਹ ਹੁਣ ਇਹਨਾਂ ਨੇ ਮਤਲਬ ਕਿ ਟੂਟੀਆਂ ਵਗੈਰਾ ਲਾ ਦਿੱਤੀਆਂ ਇੱਥੇ, ਤੇ ਖੂਹ ਸਾਹਿਬ ਪਰੇ ਆ। ਤੇ ਆਹ ਦੇਖੋ, ਆਹ ਆ ਖੂਹ ਸਾਹਿਬ ਜਿੱਥੇ ਗੁਰੂ ਸਾਹਿਬ ਜੀ ਨੇ ਨਾ ਜਲ ਛਕ ਗਿਆ ਸੀ। ਤੇ ਇੱਥੋਂ ਹੀ ਟਿੰਡ, ਮਤਲਬ ਖੂਹ ਮਿੱਟੀ ਦੇ ਇੱਦਾਂ ਟਿੰਡ ਜਿਹੀ ਲਈ ਸੀ ਤੇ ਉਹਦਾ ਸਰ੍ਹਾਣਾ ਲੈ ਕੇ ਉੱਧਰ ਜੰਡ ਸਾਹਿਬ ਤੁਹਾਨੂੰ ਦਰਸ਼ਨ ਕਰਾਏ ਤੇ ਉੱਥੇ ਜਾ ਕੇ ਵਿਸ਼ਰਾਮ ਕੀਤਾ ਸੀ, ਇੱਥੋਂ ਜਲ ਛਕਿਆ ਸੀ ਇਸ ਖੂਹ ਤੋਂ। ਤੇ ਹੁਣ ਤੇ ਇਹਨਾਂ ਨੇ ਮਤਲਬ ਕਿ ਟੂਟੀਆਂ ਪਰੇ ਥੋੜ੍ਹੀ ਜਿਹੀ ਦੂਰੀ ਤੇ ਟੂਟੀਆਂ ਹੀ ਲਗਾ ਦਿੱਤੀਆਂ ਇਸ ਖੂਹ ਤੋਂ ਪਾਣੀ ਦੀਆਂ। ਤੇ ਹੁਣ ਉੱਥੇ ਜਲ ਦੀਆਂ ਟੂਟੀਆਂ ਲੱਗੀਆਂ ਹੋਈਆਂ, ਉੱਥੋਂ ਛਕੋ, ਇੱਥੇ ਖੂਹ ਤੇ ਨਹੀਂ ਛਕਣ ਦਿੱਤੇ ਜਲ, ਬੰਦ ਕੀਤਾ ਸਾਰਾ ਖੂਹ ਬੰਦ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਵੀਡੀਓ ਨਾਲ ਇੱਦਾਂ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੀ ਕਰ ਦਿਆ ਕਰੋ, ਜੇ ਵਧੀਆ ਲੱਗੀ ਸ਼ੇਅਰ ਵੀ ਕਰ ਦਿਆ ਕਰੋ ਨਾ। ਤੇ ਵੀਡੀਓ ਫੁੱਲ ਵਾਚ ਕਰ ਲਈਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਇਹ ਸੀਗਾ ਚਰਨ ਕਮਲ ਸਾਹਿਬ ਜੀ ਦਾ ਇਤਿਹਾਸ। ਤੇ ਇਤਿਹਾਸ ਇਹੀ ਸੀ ਕਿ ਗੁਰੂ ਸਾਹਿਬ ਚਮਕੌਰ ਸਾਹਿਬ ਤੋਂ ਇੱਥੇ ਆਏ ਸੀ ਤੇ ਇੱਥੇ ਝਾੜ ਸਾਹਿਬ ਆਏ ਸੀ। ਝਾੜ ਸਾਹਿਬ ਦਾ ਵੀ ਗੁਰਦੁਆਰੇ ਦੀ ਵੀ ਤੁਹਾਨੂੰ ਵੀਡੀਓ ਆਊਗੀ। ਤੇ ਇੱਥੇ ਆ ਕੇ ਵਿਸ਼ਰਾਮ ਕੀਤਾ ਸੀ। ਇਹ ਦੇਖੋ, ਇੱਦਾਂ ਸੀ ਨਾ ਬਣਿਆ ਆ। ਤੇ ਇਹ ਕਹਿੰਦੇ ਕਿ ਜੰਗਲੇ ਹੁੰਦੇ ਸੀ। ਇਹ ਸਾਡੀ ਵੀਡੀਓ ਸੀ ਅੱਜ ਦੀ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਹੁਤ ਬਹੁਤ ਧੰਨਵਾਦ। ਇਹ ਕੁਛ ਕਲਿੱਕ ਕੀਤੀਆਂ ਸੀ ਫੋਟੋਆਂ, ਉਹ ਲਾਤੀਆਂ ਖੂਹ ਸਾਹਿਬ ਦੀ ਆ। ਧੰਨਵਾਦ ਜੀ ਤੁਹਾਡਾ ਬਹੁਤ ਵੀਡੀਓ ਦੇਖਣ ਵਾਸਤੇ।